ਵੀਰਾਂ ਦੇ ਵੱਲੋਂ ਭਗੀਰਥ ਬੁੱਟਰ ਦਾ 21,000 ਦੀ ਨਗਦ ਰਾਸ਼ੀ ਨਾਲ ਸਲੀਣੇ ਦੇ ਕਬੱਡੀ ਕੱਪ ਤੇ ਸਨਮਾਨ ਹੋਵੇਗਾ। ਪਰ ਦਾਰਾਪੁਰੀਆ ਹੈਰੀ ਟਰਾਈ ਕਰਦਾ ਹੈ, ਰਾਮਗੜੀਆ ਫੌਜੀ ਕਹਿੰਦੇ ਭੱਜਣ ਨੂੰ ਫਿਰਦਾ ਹੈ। ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ, ਨੰਬਰ ਦੇਖਾਂਗੇ। ਆਓ ਹੰਦਿਆਂ ਦੇ ਲਾਗੇ, ਪਰ ਰਾਮਗੜੀਆ ਕਹਿੰਦੇ ਉੱਡ ਜੂ ਉੱਡ ਜੂ ਕਰਦਾ ਹੈ। ਤਕੜਾ ਨੰਬਰ ਇਸ ਗੱਭਰੂ ਨੇ ਜੋੜਿਆ ਹੈ। ਅਗਲੀ ਰੇਡ ਰੇਸ਼ਮ ਆ ਗਿਆ, ਲੈ ਵੀ ਵੀਰਿਆ ਕਰਦੇ ਗੱਲ।
ਆਓ ਕਹਿੰਦੇ ਰੇਸ਼ਮ ਸਲੀਣੇ ਵਾਲਾ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੈ। ਉਧਰ ਜਸਕਰਨ ਭਰਾ ਸਾਡਾ ਚੇਚੇ ਤੌਰ ਤੇ ਪੁੱਜ ਗਿਆ ਸਾਡੇ ਦਰਮਿਆਨ, ਹੈੱਡ ਮੁੰਸ਼ੀ ਕੋਟ ਈਸੇ ਖਾਂ, ਯਾਰਾਂ ਦਾ ਯਾਰ ਭਰਾ ਹੈ ਸਾਡਾ, ਬਹੁਤ ਧੰਨਵਾਦ ਕਰਦੇ ਆ। ਨਾਲ ਸੁੱਖਾ ਚਤਰਿਆਂ ਵਾਲਾ, ਸਾਰੇ ਸਤਿਕਾਰਯੋਗ ਵੀਰ ਨੇ ਸਾਡੇ। ਸਗਰਾਜ ਕਰੀਏ ਗੱਲ, ਪੈਂਦੀ ਰੇਡ।
ਮੂਵ ਸਪਰੇ ਪਹੁੰਚਦੀ ਕਰੋ ਜੀ ਗਰਾਊਂਡ ਦੇ ਵਿੱਚ। ਮੈਂ ਬੇਨਤੀ ਕਰਦਾ ਪ੍ਰਬੰਧਕ ਵੀਰਾਂ ਨੂੰ, ਮੂਵ ਸਪਰੇ, ਮੂਵ ਸਪਰੇ ਦੀ ਜ਼ਰੂਰਤ ਹੈ। ਖਿਡਾਰੀ ਵੀਰਾਂ ਨੂੰ ਬੇਨਤੀ ਕਰਦੇ ਆ, ਜ਼ਰੂਰ ਮੂਵ ਸਪਰੇ ਪੁੱਜਦੀ ਕਰ ਦਿਓ। ਦਾਰਾਪੁਰੀ ਹੈਰੀ ਦੇ ਗੋਡੇ ਦੇ ਉੱਪਰ ਥੋੜਾ।
ਵਾਹ, ਉਧਰ ਪ੍ਰਧਾਨ ਸੇਵਕ ਰਾਮ ਜੀ ਫੌਜੀ ਸਾਹਿਬ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਜੀ।
ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਬੇਨਤੀ ਕਰਦੇ ਆ ਜੀ, ਦੋਨੇ ਟੀਮਾਂ।
ਉਧਰ ਹਰਮਨ ਘੋਲੀਏ ਦਾ ਹਰੇਕ ਜੱਫਾ ਕਰਨੈਲ ਕੈਨੇਡਾ ਦੇ ਜਸਵੀਰ ਕੈਨੇਡਾ ਤੇ ਲੰਡਾ ਵੀਰਾ ਸਾਡਾ ਲੰਡੇ ਕੇ, ਉਹਨਾਂ ਵੱਲੋਂ ਕਹਿੰਦੇ 500 ਦਾ ਹਰੇਕ ਜੱਫਾ। ਵੱਡੇ ਮੁਕਾਬਲੇ ਬੈਸਟਾਂ ਵਾਲੇ ਬੁਲਟ ਜਾਣਗੇ ਕਿਧਰੋਂ, ਸਮਾਂ ਦੱਸੂਗਾ। ਸਗਰਾਜ ਚੱਕ ਮੈਕਸ ਚੈਨ ਚੈਣੀ ਵੱਡਾ ਭਰਾ। ਕੈਮਰੇਮੈਨ ਨੂੰ ਬੜੀਆਂ ਬਾਜਾਂ ਵੱਜਦੀਆਂ ਯਾਰ, ਪਲੀਜ਼ ਅੱਜ ਉਹ ਸਾਡੇ ਵੀਰ ਉੱਥੇ ਚਲੇ ਜਾਣ। ਕੈਮਰਾਮੈਨ ਪੈਂਦੀ ਰੇਡ ਤੇ ਵੀਰਾ ਕਰੀ ਗੱਲ।
ਲਓ ਸਾਹਮਣੇ ਕਹਿੰਦੇ ਅਰਸ਼ ਨੌਜਵਾਨ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਰੇਡ ਪਾਉਣ ਦੇ ਲਈ ਕਹਿੰਦੇ ਸੁਖਵੀਰ ਗੁਰੂ ਸਰੀਆ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਅੱਜ ਦੇ ਕਬੱਡੀ ਕੱਪ ਲਈ ਮੇਜਰ ਬਰਾੜ ਹੋਣਾਂ ਦਾ, ਜੋ BC United kabaddi federation ਦੇ ਪ੍ਰਧਾਨ ਬਣੇ ਹੈ, ਉਹਨਾਂ ਦਾ ਵੱਡਾ ਸਹਿਯੋਗ ਹੈ, ਜਿਸ ਫੈਡਰੇਸ਼ਨ ਦੇ ਚੇਅਰਮੈਨ ਜਗਦੇਵ ਰਾਮੂਵਾਲੀਆ ਸਾਡਾ ਵੀਰ। ਪਰ ਸਾਹਮਣੇ ਪੈਂਦੀ ਰੇਡ ਆ ਦੋ ਖਿਡਾਰੀਆਂ ਦੇ ਦਰਮਿਆਨ, ਹੰਦਿਆਂ ਦੇ ਲਾਗੇ ਲੱਗਦਾ ਜ਼ੋਰ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ, ਦੋਨੇ ਟੀਮਾਂ ਤਿਆਰੀ ਕਰਕੇ ਲਾਗੇ ਆ ਜਾਣ। ਲੰਡੇ ਕੇ ਦਾ ਕਬੱਡੀ ਕੱਪ ਚੱਲਦਾ ਹੈ। ਰਾਮਗੜੀਆ ਫੌਜੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ।
ਆਓ ਕਹਿੰਦੇ ਰਾਮਗੜੀਆ ਫੌਜੀ ਕਬੱਡੀ ਪਾਉਣ ਦੇ ਲਈ ਵਾਧਾ ਆਇਆ ਖੇਡ ਮੈਦਾਨ ਦੇ ਵਿੱਚ। ਆ ਜੱਗੇ ਦਿਆਲ ਨੇ ਸੱਦਾ ਲਾਇਆ ਹੈ ਵੀ ਖੇਡੋ ਨੌਜਵਾਨ ਪੰਜਾਬ ਸਪੋਰਟਸ ਕਬੱਡੀ ਕਲੱਬ ਐਮਸਟਰਡਮ ਹਾਲੈਂਡ ਦੀ ਖੇਡ ਕਲੱਬ ਦੇ ਲਈ। ਮੇਰੇ ਮਿੱਤਰੋ, ਆਹ ਮੁੰਡੇ ਨੇ ਕਬੱਡੀਆਂ ਪਾਉਣੀਆਂ। ਰੇਸ਼ਮ ਸਲੀਣੇ ਵਾਲਾ ਇਸੇ ਇਲਾਕੇ ਦਾ ਵੱਡਾ ਮੱਲ ਹੈ। ਡਾਕਟਰ ਹਰਜੀਤ ਵੀ ਪੁੱਜਿਆ ਹੋ ਤੇ ਮਾਸਟਰ ਕੁਲਵੀਰ ਵੀ ਪੁੱਜਿਆ ਹੋ, ਕਬੱਡੀ ਨੂੰ ਬੜਾ ਪਿਆਰ ਕਰਦੇ ਆ। ਹਾਂਜੀ, 525 ਨੰਬਰ ਗੱਡੀ ਸਾਡੇ ਬਹੁਤ ਸਤਿਕਾਰਯੋਗ ਥਾਰ ਗੱਡੀ ਦੇ ਮੂਹਰੇ ਇੱਕ ਗੱਡੀ ਖੜੀ ਹੈ, 525 ਨੰਬਰ ਆ ਜੀ ਉਹ ਗੱਡੀ ਦਾ। ਪਲੀਜ਼ ਸਾਡੇ ਜਿਹੜੇ ਵੀਰ ਦੀ ਉਹ ਗੱਡੀ ਹੈ, ਪਲੀਜ਼ ਉਹ ਪਾਸੇ ਕਰ ਲਓ, ਬੜੀ ਮਿਹਰਬਾਨੀ। ਮਾਈਕ ਤੇ ਸਗਰਾਜ ਸਾਡਾ ਵੀਰ।
ਬਹੁਤ ਵਧੀਆ ਮੁਕਾਬਲਾ ਚੱਲਦਾ, ਫਸਵੀਂ ਟੱਕਰ ਹੈ ਲੋਹਾਰਾ ਤੇ ਬੁੱਟਰ, ਇਸੇ ਇਲਾਕੇ ਦੀਆਂ ਟੀਮਾਂ, ਦੋਨੇ ਟੀਮਾਂ ਬਹੁਤ ਵਧੀਆ ਬਣੀਆਂ ਹੋਈਆਂ। ਲਓ ਲੋਹਗੜ੍ਹੀ ਅਰਸ਼ ਕਬੱਡੀ ਪਾਉਣ ਦੇ ਲਈ ਵਾਧਾ ਹੈ। ਸੁੱਖਾ ਬੁੱਟਰ ਵਾਲਾ ਕੋਸ਼ਿਸ਼ ਕਰਦਾ, ਅਰਸ਼ ਤੇ ਸੁੱਖੇ ਦੇ ਦਰਮਿਆਨ ਆਹ ਟੱਕਰ ਵੀ ਸਿਰੇ ਦੀ ਹੈ, ਆਹ ਦੋ ਖਿਡਾਰੀਆਂ ਦੇ ਦਰਮਿਆਨ, ਪਰ ਅਰਸ਼ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ।
ਉਧਰ ਬਲਕਾਰ ਭਾਜੀ ਦੀ ਥਾਰ ਮੂਹਰੇ ਇੱਕ ਗੱਡੀ ਖੜੀ ਹੈ, ਭਰਾ ਬਣ ਕੇ ਉਹ ਪਾਸੇ ਕਰ ਲੋ। ਆਓ ਜੁੜੀਏ ਖੇਡ ਕਬੱਡੀ ਨਾਲ। ਲੋਹਾਰੇ ਦੀ ਟੀਮ ਵੀ ਕਹਿੰਦੇ ਚੋਟੀ ਦੀ ਬਣੀ ਹੋਈ ਹੈ। ਘੋਲੀਏ ਵਾਲੇ ਹਰਮਨ ਦਾ ਹਰੇਕ ਜੱਫਾ, ਕਰਨੈਲ ਕੈਨੇਡਾ, ਜਸਵੀਰ ਕੈਨੇਡਾ ਤੇ ਸਾਡਾ ਨਿੰਦਾ ਵੀਰਾ ਲੰਡੇ ਕੇ ਪਿੰਡ ਵਾਲਾ, ਉਹਨਾਂ ਵੱਲੋਂ ਵੱਡੇ ਮਾਨ ਪਿਆਰ ਹੋਣਗੇ। ਆਓ ਸਾਹਮਣੇ ਕਹਿੰਦੇ ਅਮਨਾ ਲੋਹਾਰੇ ਵਾਲਾ ਲਾ ਤਗੜਾ ਜੱਫਾ, ਬੱਲੇ ਬੱਲੇ ਕਰਵਾ ਗਿਆ। ਲੈ ਵੀ ਸਗਰਾਜ ਫੌਜੀ ਆ ਗਿਆ।
ਲਓ ਰਾਮਗੜੀਆ ਫੌਜੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। 4.5 ਤੇ 5, ਅੱਧੇ ਨੰਬਰ ਦਾ ਫਰਕ ਹੈ। ਮੈਚ ਕਹਿੰਦੇ ਫਸਿਆ ਪਿਆ ਹੈ। ਦੋਨਾਂ ਟੀਮਾਂ ਦਾ ਜ਼ੋਰ ਲੱਗਾ ਹੋਇਆ ਹੈ। ਲਓ ਫੌਜੀ ਕਹਿੰਦੇ ਹਲਕੇ ਸੰਘਰਸ਼ ਤੋਂ ਬਾਅਦ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਅਗਲੀ ਰੇਡ ਰੇਸ਼ਮ ਤੁਰ ਪਿਆ ਹੈ, ਸਰੀਣੇ ਵਾਲਾ ਹੈ, ਪਤਲਾ ਛਾਟਵਾ ਸਰੀਰ।
ਇਧਰ ਲੈ ਵੀ ਸਗਰਾਜ ਰੇਸ਼ਮ ਸਲੀਨ ਦੀ ਹਰੇਕ ਰੇਡ ਜਸਵਿੰਦਰ ਡੀਜੇ ਤੇ ਨਿੰਮਾ ਲੰਡੇ ਕੇ ਉਹਨਾਂ ਵੱਲੋਂ 500 ਦੀ ਹਰੇਕ ਜਿਹੜੀ ਕਬੱਡੀ ਹੋਵੇਗੀ। ਰੇਸ਼ਮ ਸਲੀਣੇ ਵਾਲਾ ਆ ਮਾਲਾਂ ਦੀ ਕਹਿੰਦੇ ਵੱਖਰੀ ਗੱਲ ਹੈ। ਹੌਲੀ ਹੌਲੀ ਸਮਾਂ ਆਉਂਦਾ ਜਾਂਦਾ ਵੀ ਦੁੱਗ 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 ਕਿੱਧਰ ਨੂੰ ਜਾਣਗੇ। ਆਓ ਲਹਾਰੇ ਵਾਲਾ ਮੇਰੇ ਮਿੱਤਰੋ, ਅਮਨਾ ਕਹਿੰਦੇ ਗੱਲਾਂ ਵੱਡੀਆਂ ਨੇ। ਅਰਸ਼ ਤੇ ਟੱਕਰ ਸਲੀਣੇ ਵਾਲੇ ਰੇਸ਼ਮ, ਇਹ ਮੁੰਡੇ ਨੇ ਆਨੰਦਪੁਰ ਸਾਹਿਬ ਦੀ ਧਰਤੀ ਤੇ ਬਹਿ ਜਾ ਬਹਿ ਜਾ ਕਰਵਾਈ ਹੈ, ਬਹਿ ਜਾ ਬਹਿ ਜਾ ਕਰਵਾਈ ਹੈ ਮੇਰੇ ਮਿੱਤਰੋ। ਅਗਲੇ ਮੈਚ ਦੀਆਂ ਟੀਮਾਂ ਤੇ ਸਗਰਾਜ ਕਰੀ ਗੱਲ।
ਦੋਨੇ ਟੀਮਾਂ ਤਿਆਰੀ ਕਰਕੇ ਲਾਗੇ ਆ ਜਾਣ। ਮੈਚ ਕਹਿੰਦੇ ਆ ਵੀ ਬਰਾਬਰ ਦਾ ਹੈ, ਇੱਕੋ ਜਿਹੀਆਂ ਟੀਮਾਂ। ਆਓ ਇਸੇ ਇਲਾਕੇ ਦੇ ਮੁੰਡੇ ਐ, ਨਵਾਂ ਖੂਨ ਹੈ, ਨਵੀਂ ਜਵਾਨੀ, ਪਰ ਬੁੱਟਰ ਵਾਲਾ ਮੈਨੂੰ ਲੱਗਦਾ ਵੀ ਕਮਾਲ ਕਰ ਗਿਆ। ਸੁੱਖੇ ਤੇ ਫੌਜੀ ਦੇ ਦਰਮਿਆਨ ਕਬੱਡੀ ਕਬੱਡੀ ਕਬੱਡੀ, ਵਾਹ ਓਏ ਗੱਭਰੂ ਹੈ। ਲਓ ਸੁੱਖਾ ਬੁੱਟਰ ਵਾਲਾ ਬੱਲੇ ਬੱਲੇ ਕਰਾ ਗਿਆ ਹੈ। ਗੁਰੂ ਸਰੀਏ ਸੁਖਵੀਰ ਨੇ ਕਬੱਡੀ ਪਾ ਦਿੱਤੀ ਹੈ। ਅਗਲੇ ਮੈਚ ਦੀਆਂ ਟੀਮਾਂ ਤਿਆਰੀ ਕਰ ਲੈਣ। ਨੰਬਰ 6-6 ਹੋ ਗਿਆ ਹੈ। ਨੰਬਰ ਕਹਿੰਦੇ 6 ਤੇ 6.5 ਹੋ ਗਿਆ ਹੈ। ਲਓ ਸੁਖਵੀਰ ਦੀ ਰੇਡ, ਲੈ ਵੀ ਰੋਮੀ ਲੋਹਾਰੇ ਵਾਲਿਆ ਜੱਫੇ ਲਾਉਣੇ ਪੈਣੇ ਆ। ਅਰਸ਼ ਫੜਖਾ ਤਿਆਰੀ।
ਉਧਰ ਗੋਪੀ ਵੀਰ ਆ ਸਾਡਾ ਕਹਿੰਦੇ ਲੋਹਾਰੇ ਵਾਲਾ, ਉਹ ਕਹਿੰਦਾ ਵੀ ਅਮਨੇ ਦੇ ਜਿੰਨੇ ਜੱਫੇ ਉਹਨੇ 5 1-1000 ਹੋਣਗੇ ਮੇਰੇ ਮਿੱਤਰੋ। ਵੱਡੇ ਮਾਨ ਸਨਮਾਨ, ਇਹ ਵੱਡੇ ਪਿਆਰ ਹੈ। ਲੋਹਾਰਾ ਵੀ ਗਵਾਂਢ ਪਿੰਡ ਹੈ, ਫਕਰਾਂ ਦੀ ਧਰਤੀ ਹੈ। ਉਧਰ ਵੀਰ ਆ ਸਾਡਾ ਲੰਡੇ ਕੇ ਪਿੰਡ ਵਾਲਾ ਗੋਪੀ ਕਹਿੰਦਾ ਅਮਨਾ ਜਿੰਨੇ ਜੱਫੇ ਲਾਵੇਗਾ ਹਰ ਜੱਫੇ ਦਾ ਹਜ਼ਾਰ ਹਜ਼ਾਰ। ਜਿਹੜੇ ਪਿੰਡ ਦੇ ਵਿੱਚ ਕਹਿੰਦੇ ਕਿਸਮਤ ਬਰਾੜ ਹੋਰੀ ਮਿਹਨਤਾਂ ਕਰਾਉਂਦੇ ਆ, ਨਾਲ ਸੁਖਮੰਦਰ ਸਮਰਾ ਅਮਰੀਕਾ ਤੋਂ। ਧੰਨਵਾਦ ਆ ਸਾਰੇ ਵੀਰਾਂ ਦਾ। ਇਧਰ ਆ ਮੁੰਡਾ ਲੋਹਗੜੀਆ, ਆ ਮੁੰਡਾ ਲੋਹਗੜੀਆ ਕਪੂਰਿਆਂ ਦੇ ਮੇਲੇ ਤੇ ਇਹਦਾ ਸਨਮਾਨ ਵੀ ਦੁੱਗ ਦੁੱਗ ਦਾ ਕੀਤਾ ਗਿਆ। ਹਰਮਨ ਦਾ ਇੱਕੋ ਜੱਫਾ 2100 ਦਾ।
ਉਧਰ ਗਿੱਲ ਹਾਸਟ ਵਾਲੇ ਮੇਰੇ ਵੀਰੋ,
ਫੱਲੀ USA ਤੇ ਪਾਲਾ ਦੇ ਬਾਈ ਕਾਲਾ ਕੈਨੇਡਾ, ਉਹਨਾਂ ਵੱਲੋਂ ਹੋਵੇਗਾ। ਮਾਈਕ ਤੇ ਸੁੱਖਾ ਜੀ।
ਉਧਰ ਗਿੱਲ ਹਾਸਟ ਵਾਲੇ ਮੇਰੇ ਵੀਰੋ, ਉਹਨਾਂ ਵੱਲੋਂ ਕੁਲਦੀਪ ਸਿੰਘ ਜੀ ਕਹਿੰਦੇ 500 ਹੋਵੇਗਾ। ਹਰਮਨ ਘੋਲੀਆ ਇਹ ਰੇਸ਼ਮ ਹੈ, ਆਪਣੀ ਆਈ ਤੇ ਆ ਕੇ ਅੱਤ ਕਰਵਾਉਂਦਾ ਏ, ਵੱਡੇ ਵੱਡੇ ਜਾਫੀਆਂ ਤੋਂ ਹੱਥ ਕਿੱਥੇ ਆਉਂਦਾ ਏ। ਆ ਗਿਆ ਸਵਾਦ ਯਾਰੋ ਜ਼ਿੰਦਗੀ ਨੂੰ ਜੀਣੇ ਦਾ, ਸੋਹਣੀਆਂ ਰੇਡਾਂ ਪਾਉਂਦਾ ਯਾਰੋ ਰੇਸ਼ਮ ਸਲੀਣੇ ਦਾ।
ਸੋਹਣੀਆਂ ਰੇਡਾਂ ਪਾਉਂਦਾ ਯਾਰੋ ਰੇਸ਼ਮ ਸਲੀਣੇ ਦਾ। ਵਾਹ ਓਏ ਸੁੱਖਿਆ, ਫੌਜੀ ਦੀ ਰੇਡ ਤੇ ਦਾਰਾਪੁਰੀਆ ਟੁੱਟ ਕੇ ਮੂਹਰੇ ਫੌਜੀ ਤੇ ਹੈਰੀ ਦੇ ਦਰਮਿਆਨ, ਪਰ ਕਹਿੰਦੇ ਰਾਮਗੜੀਆ ਤਗੜਾ ਨੰਬਰ ਜੁੜ ਗਿਆ। ਹਰਵਿੰਦਰ USA ਵਾਲਾ ਘੋਲੀ ਵਾਲਾ, ਉਹ ਵੀ ਅਮਰੀਕਾ ਤੋਂ ਆਨੰਦ ਮਾਣਦਾ, ਉਹ ਵੀ ਕਹਿੰਦੇ ਹਰਮਨ ਘੋਲੀ ਦੀ ਖੇਡ ਤੇ ਮਾਣ ਕਰਦਾ।
ਝਾਤ ਵੱਜਦੀ ਆ ਲੰਡੇ ਕੇ ਵਾਲਿਓ, ਅੱਠੋ ਅੱਠ ਹੋਈ ਪਈ ਆ, ਜਿਵੇਂ ਸੁਲਤਾਨ ਦੀ ਗੱਡੀ ਦਾ ਨੰਬਰ ਅੱਠੋ ਅੱਠ ਗੱਲਾਂ ਕਰਦੀ ਆ ਦੁਨੀਆ। ਅੱਠੋ ਅੱਠ, ਪਰ ਨੰਬਰ ਅੱਧੇ ਦਾ ਫਰਕ ਹੈ। ਅੱਧਾ ਨੰਬਰ ਫੱਲੀ ਬਾਈ ਕੂਹਣੀ ਦੇ ਫੋੜੇ ਵਰਗਾ ਹੁੰਦਾ। ਮੈਚ ਮੁੱਕਣ ਤੱਕ ਦੁੱਖ ਦੇਊਗਾ, ਮੈਚ ਮੁੱਕਣ ਤੱਕ ਮਸਤ ਉਹ ਦੁੱਖ ਦੇਊਗਾ। ਇਹ ਕਹਿੰਦੇ ਅਮਨਾ ਲੋਹਾਰੇ ਵਾਲਾ ਖੇਡਿਆ ਇੰਗਲੈਂਡ, ਆਓ ਚਰਚੇ ਕਹਿੰਦੇ ਸਲੀਣੇ ਵਾਲਾ।
ਵਾਹ ਓਏ ਰੇਸ਼ਮਾ ਬਾਈ, ਜਿਹਨੂੰ ਜਿਹਨੂੰ ਰੇਸ਼ਮ ਸਲੀਣੇ ਦੀ ਖੇਡ ਵਧੀਆ ਲੱਗਦੀ, ਤਾੜੀਆਂ ਮਾਰੋ ਮੁੰਡੇ ਦੇ ਲਈ। ਰੇਸ਼ਮ ਸਲੀਣੇ ਵਾਲਾ ਲੈ ਵੀ ਨਿੰਦਿਆ ਲੰਡੇ ਕੇ ਵਾਲਾ ਮੁੰਡਾ ਇਹ ਸੀਜ਼ਨ ਦੇ ਵਿੱਚ ਸਿਰਾ ਕਰਾਈ ਤੁਰਿਆ ਆਉਂਦਾ ਹੈ। ਤਾਂ ਉਹ ਨਿੰਦਾ ਲੰਡੇ ਕੇ ਵਾਲਾ ਵੀ ਸਾਡਾ ਵੀਰ ਹੈ। ਪਰ ਸਾਹਮਣੇ ਕਬੱਡੀ ਪਾਉਣ ਦੇ ਲਈ ਅਰਸ਼ ਨੌਜਵਾਨ ਲੋਹਗੜ੍ਹ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਕੈਮਰੇ ਫੋਕਸ ਨੇ, ਮੈਚ ਫਸਿਆ ਪਿਆ ਇਧਰ ਪੈਂਦੀ ਰੇਡ ਤੇ BUTTAR ਵਾਲਾ ਕਹਿੰਦੇ ਸੁੱਖਾ, ਅਰਸ਼ ਲੋਹਗੜੀਆ, ਇੱਕੋ ਜਿਹੇ ਕੱਦ ਕਾਠ, ਇੱਕੋ ਜਿਹੀ ਉਮਰ।